ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਆਹ ਦੇਖੋ, ਕੋਈ ਕੈਂਟਰ ਵਾਲਾ ਬਾਈ ਹੈ ਤੇ ਅਸੀਂ ਇਹਦੇ ਪਿੱਛੇ ਆ ਤੇ ਇਹ ਪਤਾ ਨਹੀਂ ਹੁਣ ਇਹਨੇ ਕੀ ਖਾਧਾ, ਕੀ ਨਸ਼ਾ ਕਰਿਆ। ਕਦੇ ਗੱਡੀ ਨੂੰ ਇੱਧਰਲੇ ਕਿਨਾਰੇ, ਕਦੇ ਗੱਡੀ ਨੂੰ ਉੱਧਰਲੇ ਕਿਨਾਰੇ। ਇੱਕ ਦੋ ਜਣੇ ਤਾਂ ਬਚ ਗਏ ਇਹਦੇ ਕੋਲੋਂ। ਆਹ ਦੇਖੋ, ਇਹ ਆਹ ਗੱਡੀ ਵਾਲੇ ਕਨੀ ਜਮ੍ਹਾਂ ਕਰਤਾ ਸੀਗਾ ਇਹਨੇ। ਤੇ ਸੋ ਹੁਣ ਗੱਲ ਇਹ ਹੈ ਵੀ ਦੇਖੋ, ਇਹੋ ਜਿਹੇ ਇੱਕ ਦੋ ਬੰਦਿਆਂ ਦਾ ਕਰਕੇ ਸਾਰਾ ਡਰਾਈਵਰ ਮਹਿਕਮਾ ਬਦਨਾਮ ਹੁੰਦਾ। ਖਾਸ ਕਰ ਮੇਰੇ ਵੀਰ ਟਰੱਕਾਂ ਵਾਲਿਆਂ ਨੂੰ ਜ਼ਿਆਦਾ ਇਹ ਚੀਜ਼ ਕਹੀ ਜਾਂਦੀ ਹੈ, ਪਰ ਹੁੰਦੇ ਕੁਝ ਕੁ ਬੰਦੇ ਆ ਇਹੋ ਜਿਹੇ, ਇੱਕ ਦੋ। ਸਾਰੇ ਟਰੱਕਾਂ ਵਾਲੇ ਇਹੋ ਜਿਹੇ ਨਹੀਂ ਹੁੰਦੇ। ਸੋ ਮੇਰਾ ਟਰੱਕ ਡਰਾਈਵਰ ਵੀਰਾਂ ਲਈ ਤਾਂ ਇਹੀ ਹੈ ਵੀ ਡਰਾਈਵਰ ਮਹਿਕਮਾ ਜਿੰਦਾਬਾਦ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚਣਾ ਚਾਹੀਦਾ। ਆਹ ਦੇਖੋ, ਫੁੱਟਪਾਥ 'ਤੇ ਚੜ੍ਹਾ ਦੇਣੀ ਸੀ ਗੱਡੀ ਇਹਨੇ। ਇਹਨੂੰ ਸੋਚਣਾ ਚਾਹੀਦਾ ਵੀ ਮੇਰੇ ਕੋਲ ਗੱਡੀ ਨਹੀਂ ਚੱਲਦੀ ਤਾਂ ਮੈਂ ਸਾਈਡ 'ਤੇ ਲਾ ਕੇ ਖੜ੍ਹਾ ਲਾਂ। ਵੀ ਭਰਾਵਾ, ਤੂੰ ਆਪ ਤਾਂ ਮਰੇਗਾ ਹੀ ਮਰੇਗਾ, ਨਾਲ ਕਿਸੇ ਹੋਰ ਸਹੀ ਜਾ ਰਹੇ ਬੰਦੇ ਨੂੰ ਵੀ ਘਰ ਪੱਟੇਗਾ ਤੂੰ ਉਹਨਾਂ ਦਾ ਵੀ। ਸੋ ਹੁਣ ਕੀ ਕਰ ਸਕਦੇ ਆ ਇਹੋ ਜਿਹੇ ਬੰਦਿਆਂ ਦਾ? ਨਾ ਮੂਹਰੇ ਲਾ ਕੇ ਰੋਕ ਸਕਦੇ ਆ, ਕਿਉਂ ਇਹਨੇ ਕਿਹੜਾ ਬ੍ਰੇਕ ਲਾਉਣੇ ਆ, ਤੇ ਨਾ ਹੀ ਕੋਈ ਰਾਹ 'ਚ ਇੱਥੇ ਕੋਈ ਪੁਲਿਸ ਨਾਕਾ ਵਗੈਰਾ ਗਾ। ਸੋ ਦੇਖਦੇ ਹਾਂ ਕਦੋਂ ਸਾਈਡ ਮਿਲਦੀ ਆ ਤੇ 40 ਕੁ ਦੀ ਸਪੀਡ 'ਤੇ ਇਹਦੇ ਮਗਰ ਮਗਰ ਚੱਲੀ ਜਾਂਦੇ ਆ। ਇਹ ਕਦੇ ਉੱਧਰ ਨੂੰ ਕਰ ਲੈਂਦਾ, ਕਦੇ ਉੱਧਰ ਨੂੰ ਕਰ ਲੈਂਦਾ। ਆਹ ਦੇਖੋ, ਹੁਣ ਫੇਰ ਇੱਧਰਲੇ ਕਿਨਾਰੇ 'ਤੇ, ਇਹ ਇੱਧਰ ਨੂੰ ਹੋ ਕੇ ਫੇਰ ਪਰੇ ਨੂੰ। ਆਹ ਹਾਲ ਆ ਜੀ ਇਹਦਾ। ਆਹ ਹੁਣ ਜਿੰਨੀਆਂ ਗੱਡੀਆਂ ਜਾ ਰਹੀਆਂ, ਸਭ ਨੂੰ ਦੇਖੋ ਜੀ ਆਪਣੀ ਜਾਨ ਪਿਆਰੀ ਆ ਤੇ ਕੋਈ ਨਹੀਂ ਇਹ ਚਾਹੁੰਦਾ ਵੀ ਆਪਾਂ ਇਹਨੂੰ ਓਵਰਟੇਕ ਕਰੀਏ। ਪਤੰਦਰ ਸਾਰੀਆਂ ਕਾਫਲਾ ਐਨ ਮਗਰ ਲਾਈ ਜਾਂਦਾ, ਜਿਵੇਂ ਅਸੀਂ ਧੁੰਦ 'ਚ ਚੱਲਦੇ ਹੁੰਦੇ ਹਾਂ ਇਹਦੇ ਮਗਰ। 40 ਕੁ ਦੀ ਸਪੀਡ 'ਤੇ ਜਾਈ ਜਾਂਦੀਆਂ ਸਾਰੀਆਂ ਗੱਡੀਆਂ। ਹਰ ਇੱਕ ਗੱਡੀ ਵਾਲਾ ਇਹ ਸੋਚਦਾ ਵੀ ਮਾੜਾ ਜਿਹਾ ਕਿਤੇ ਖੁੱਲ੍ਹੀ ਜਗ੍ਹਾ ਮਿਲੇ ਤੇ ਆਪਾਂ ਓਵਰਟੇਕ ਕਰਕੇ ਲੰਘਾ ਲਈਏ। ਹੁਣ ਦੇਖਦੇ ਹਾਂ, ਸਾਨੂੰ ਵੀ ਅੱਗੇ ਜਾ ਕੇ ਕਿਤੇ ਕੋਈ ਖੁੱਲ੍ਹੀ ਜਗ੍ਹਾ ਮਿਲਦੀ ਹੈ ਤਾਂ ਪਾਸ ਕਰਾਂਗੇ ਇਸ ਨੂੰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਇਸ ਬੰਦੇ ਤੱਕ ਹੀ ਪਹੁੰਚ ਜੇ, ਇਹਦੇ ਮਾਲਕਾਂ ਤੱਕ ਪਹੁੰਚ ਜੇ। ਨੰਬਰ ਵੀ ਇਸ ਦਾ ਕੈਂਟਰ ਦਾ ਨਹੀਂ ਦੇਖ ਸਕੇ, ਕਿਉਂ ਇੰਨਾ ਨੇੜੇ ਕਰਦਿਆਂ ਨੂੰ ਵੀ ਡਰ ਲੱਗਦਾ ਗੱਡੀ। ਅਸੀਂ ਚੜ੍ਹ ਰਹੇ ਹਾਂ ਜੀ ਹੁਣ ਹੰਡਿਆਏ ਵਾਲਾ ਪੁਲ ਤੇ ਦੇਖਦੇ ਹਾਂ ਇਹ ਪੁਲ ਕ੍ਰੋਸ ਕਰਕੇ ਫੇਰ ਆਪਾਂ ਇਹਨੂੰ ਓਵਰਟੇਕ ਕਰਾਂਗੇ ਅੱਗੇ ਕਿਤੇ ਖੁੱਲ੍ਹੀ ਥਾਂ ਦੇਖ ਕੇ। ਸੋ ਇਸੇ ਆਸ 'ਚ ਹੀ ਇਹ ਸਾਰੀਆਂ ਗੱਡੀਆਂ ਪਿੱਛੇ ਪਿੱਛੇ ਚੱਲੀ ਜਾ ਰਹੀਆਂ ਨੇ ਵੀ ਅੱਗੇ ਜਾ ਕੇ ਦੇਖਦੇ ਹਾਂ ਜੇ ਜਗ੍ਹਾ ਮਿਲਦੀ ਹੈ। ਆਹ ਦੇਖੋ, ਪੁਲ ਤੇ ਕਿਨਾਰੇ ਕੰਨੀ ਨੂੰ ਕਰਤੀ ਆ, ਦੇਖੋ ਬਚ ਗਿਆ। ਲਓ ਵੀ ਹੁਣ ਖੁੱਲ੍ਹੀ ਜਗ੍ਹਾ ਆ ਗਈ, ਆਪਾਂ ਵੀ ਕਰੀਏ ਇਸ ਨੂੰ ਓਵਰਟੇਕ। ਚਲੋ ਠੀਕ ਆ ਵੀਰੋ।